ਆਪਾਂ ਨਫਰੀ ਵਧਾਉਣ ਦੀਆਂ ਗੱਲ ਕਰ ਰਹੇ ਹਾਂ, ਉਧਰ ਹਾਈ ਕੋਰਟ ਵੱਲੋਂ ਝਾੜਾਂ ਵੀ ਪੈ ਰਹੀਆਂ, ਕਹਿੰਦੇ ਤੁਹਾਡੇ ਤੋਂ ਜੈਮਰ ਨਹੀਂ ਪੂਰੇ ਹੁੰਦੇ। ਤੇ ਹਾਈ ਕੋਰਟ ਇਹ ਵੀ ਕਹਿ ਰਿਹਾ ਵੀ ਤੁਸੀਂ ਉਧਰੋਂ ਨਹੀਂ ਤਾਂ ਫਿਰ ਅਸੀਂ ਹੋਰ ਲਾ ਲਈਏ ਕਿਸੇ ਪਾਸੇ। ਕਿਹੜੇ ਪਾਸੇ ਕਹਿ ਰਿਹਾ ਵੀ ਕਿਹੜੇ ਲਾ ਕੇ ਲਾ ਦਈਏ?
ਨਹੀਂ, ਹੁਣ ਜੈਮਰ ਮੈਨੂੰ ਦੱਸੋ ਕਿ ਥਾਣੇਦਾਰ ਨੇ ਆਪਦੇ ਸਹੁਰਿਆਂ ਤੋਂ ਲੈ ਕੇ ਆਉਣੇ ਨੇ? ਜੈਮਰ ਸਰਕਾਰ ਨੇ ਦੇਣੇ ਨੇ।
ਉਹੀ ਸਰਕਾਰਾਂ ਦੀਆਂ ਗੱਲਾਂ ਕਰਦੇ ਜੀ।
ਆਹੀ ਅਖੇ ਜਿਸ ਰੋਗ ਨਾਲ ਬੱਕਰੀ ਮਰ ਗਈ, ਉਹੀ ਉਹ ਰੋਗ ਪਠੋਰੇ ਨੂੰ।
ਪਠੋਰੇ ਨੂੰ, ਬਿਲਕੁਲ।
ਸੁਖੀ ਰੰਧਾਵਾ ਇਹੋ ਹੀ ਗੱਲ ਕਹਿੰਦਾ ਰਿਹਾ, ਸਾਡੇ ਕੋਲ ਜੀ ਪੈਸੇ ਹੈ ਨਹੀਂ, ਸਰਕਾਰ ਫੰਡ ਦੇਵੇਗੀ, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਇਹ ਜੈਮਰ ਵਾਲਾ ਮਾਮਲਾ ਮੈਂ ਤੁਹਾਨੂੰ ਦੱਸਾਂ, ਜਿੰਨਾ ਕੁ ਮੈਨੂੰ ਯਾਦ ਹੈ, ਬਾਰਾਂ ਤੇਰਾਂ ਦਾ ਹਾਈ ਕੋਰਟ 'ਚ ਚੱਲਣ ਡਿਆ ਜਨਾਬ, ਬਾਰਾਂ ਤੇਰਾਂ ਦਾ।
ਜੀ। ਹੂੰ। ਜੀ।
ਹੁਣ ਤੇ ਜਿਹੜਾ ਜਵਾਕ ਉਦੋਂ ਜੰਮਿਆ ਹੋਏਗਾ ਤੇ ਉਹ ਕਹਿੰਦਾ ਹੋਏਗਾ, ਪਾਪਾ ਮੈਂ ਸਕੂਟੀ ਲੈਣੀ ਹੈ, ਸਕੂਟੀ ਲੈਣੀ ਹੈ, ਬੋਲਣ ਲੱਗ ਗਿਆ ਹੋਏਗਾ, ਮੰਗਣ ਲੱਗ ਗਿਆ ਹੋਏਗਾ।
ਜੀ, ਬਿਲਕੁਲ ਬਿਲਕੁਲ। ਹੂੰ।
ਤੇ ਗੱਲ ਇਹ ਆ ਕਿ ਇਹ ਇਹ ਹਾਲੇ ਤੱਕ ਇਹਨਾਂ ਤੇ ਇਹ ਇਹ ਟੈਂਡਰ ਆਖੇ ਜੀ ਇਹਦੇ ਵਾਸਤੇ ਟੈਂਡਰ ਚਾਹੀਦੇ ਨੇ, ਇਹਦੇ ਵਾਸਤੇ ਫਾਰਮੈਲਿਟੀਜ਼ ਬਹੁਤ ਨੇ।
ਜੀ।
ਉਹ ਕਹਿੰਦੇ ਦਫਾ ਕਰੋ ਖਾ ਫਿਰ ਇਹ ਜਿਹੜੇ ਵੀਆਈਪੀਜ਼ ਦੇ ਗੱਡੀਆਂ ਤੇ ਲੱਗੇ ਆ, ਇਹ ਲਾ ਕੇ ਰੱਖ ਦਿਓ, ਇਹ ਤਾਂ ਲੀਡਰਾਂ ਦੇ ਹੀ ਆ, ਕੀ ਕਰਾਉਣਾ।
ਜੀ ਜੀ। ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ, ਨਾ ਟੈਂਡਰਾਂ ਦੀ ਲੋੜ ਨਾ, ਬਸ ਬਣਿਆ ਬਣਾਇਆ ਕੰਮ।
ਤਾਂ ਗੱਲ ਇਹ ਆ ਕਿ ਕੱਲ ਚੀਫ ਸੈਕਟਰੀ ਨੂੰ ਤਲਬ ਕਰ ਲਿਆ ਗਿਆ, ਤਲਬ ਕਰ ਲਿਆ ਗਿਆ, ਆਖਿਆ ਕਿ ਫੌਰੀ ਤੌਰ ਤੇ ਹਾਜ਼ਰ ਹੋ।
ਜੀ।
ਤੇ ਚੀਫ ਸੈਕਟਰੀ ਸਾਹਿਬ ਜਿਹੜੇ ਸੀਗੇ ਉਹ ਬੈਠੇ ਸਨ ਕਿਸਾਨਾਂ ਦੇ ਨਾਲ ਮੀਟਿੰਗ 'ਚ।
ਹੂੰ। ਜੀ।
ਹੁਣ ਅੱਜ ਇਹਨਾਂ ਦੀ ਹਾਜ਼ਰੀ ਹੋਣੀ ਆ ਕੋਰਟ ਦੇ ਵਿੱਚ। ਉਹ ਕਹਿੰਦੇ ਕਮਾਲ ਦੀ ਗੱਲ ਹੈ ਯਾਰ, ਤੁਸੀਂ ਤੇ ਢਾਹ ਹੀ ਨਹੀਂ ਦਿੰਦੇ ਕਿਸੇ ਨੂੰ।
ਹੂੰ।
ਆਖੇ ਜੀ ਟੈਂਡਰਿੰਗ ਹੋਣੀ ਆ, ਫਾਰਮੈਲਿਟੀ ਫਲਾਣੀ ਆ, ਟਮਕਾਣੀ। ਵੀ ਬੰਦਾ ਪੁੱਛੇ ਕਿ ਫਾਰਮੈਲਿਟੀ ਹੈ ਕੀ ਆ। ਅੱਛਾ, ਜਿਹੜੀਆਂ ਜੇਲ੍ਹਾਂ ਦੇ ਵਿੱਚ ਲੱਗਿਆ, ਇੱਕ ਜੇਲ੍ਹ ਦੀ ਪ੍ਰੋਬਲਮ ਸ਼ਾਇਦ ਮਾਝੇ ਵੱਲ ਦੀ ਸੀ, ਉਹ ਲੋਕਾਂ ਦੀ ਪ੍ਰੋਬਲਮ, ਉਹ ਕਹਿੰਦੇ ਜੇਲ੍ਹ ਦੇ ਵਿੱਚ ਤੇ ਉਹ ਮੋਬਾਈਲ ਚਲਾਈ ਜਾਂਦੇ ਆ, ਸਾਡੇ ਬਾਹਰ ਚੱਲਦੇ ਨਹੀਂ ਸੜਦੇ, ਅਸੀਂ ਕੀ ਕਰੀਏ ਦੱਸੋ, ਅਸੀਂ ਬੁਰੇ ਫਸੇ ਆ।
ਜੀ। ਸਾਡੇ ਚੱਲਦੇ ਨਹੀਂ।
ਲੋਕ ਕਰਨ ਕੀ, ਸਮਝ ਤੋਂ ਬਾਹਰ ਆ।
ਇਹ ਵੀ ਪੰਗੇ ਆ ਮਿੰਟੂ ਜੀ, ਬੜੀਆਂ ਸਮੱਸਿਆਵਾਂ ਨੇ, ਹਨਾ।
ਉਹ ਉਹ ਕਹਿੰਦੇ ਅੰਦਰ ਉਹਨਾਂ ਨੇ ਪਤਾ ਨਹੀਂ ਕੀ ਜੁਗਾੜ ਫਿੱਟ ਕੀਤੇ, ਅੰਦਰ ਉਹ ਤੇ ਚਲਾਈ ਜਾਂਦੇ ਆ, ਜੇਲ੍ਹ ਦੇ ਵਿੱਚੋਂ ਤੇ ਮੋਬਾਈਲ ਮਿਲਦੇ ਆ, ਬਾਹਰ ਸਾਨੂੰ ਇਹਨਾਂ ਨੇ ਵਖਤ ਪਾਇਆ।
ਜੀ। ਹੂੰ।
ਸੋ ਇਸ ਕਰਕੇ ਇਹ ਨਾ ਜੈਮਰਾਂ ਨੇ ਕਹਿ ਲਓ ਕਿ ਇਹਨਾਂ ਦੇ ਪੂਰੇ ਚੱਕੇ ਜਾਮ ਕਰਾਏ ਵੇ ਆ। ਸਰਕਾਰ ਨੂੰ ਹਾਈ ਕੋਰਟ ਦੇ ਵਿੱਚ ਗੱਲ ਔੜਦੀ ਨਹੀਂ, ਇਹ ਬੁਰੇ ਫਸੇ ਆ। ਹਾਈ ਕੋਰਟ ਤੇ ਚੰਗਿਆੜੇ ਕਢਾ ਦਿੰਦੀ ਹੈ ਇਹਨਾਂ ਦੇ। ਤੇ ਉਹ ਕੱਲ ਕੁਝ ਮੁਕੱਦਮੇ ਇਹਨਾਂ ਦੇ ਮਹਿਕਮਿਆਂ ਦੇ ਪੈਂਡਿੰਗ ਪਏ ਆ।
ਜੀ।
ਉਹਨਾਂ ਨੇ ਆਖਿਆ, ਇੱਕ ਨਾ ਮੇਜਰ ਰਾਜਸਥਾਨੀ ਦੀ ਕੈਸਟ ਦਾ ਨਾਮ ਸੀ ਜ਼ਿੰਮੇਵਾਰ ਤੂੰ ਵੈਰ ਨੇ।
ਜੀ।
ਤਾਂ ਗੱਲ ਇਹ ਆ ਕਿ ਉਹਨਾਂ ਨੇ ਆਖਿਆ ਕਿ ਸਾਰੀ ਪੈਂਡੈਂਸੀ ਵਾਸਤੇ ਸਰਕਾਰ ਜ਼ਿੰਮੇਵਾਰ ਹੈ। ਅਸੀਂ ਇਹਨਾਂ ਨੂੰ ਕਹਿ ਕਹਿ ਕੇ ਥੱਕ ਜਾਂਦੇ, ਜਵਾਬ ਹੀ ਨਹੀਂ ਦਿੰਦੇ ਚੰਦਰੇ, ਜਵਾਬ ਹੀ ਨਹੀਂ ਦਿੰਦੇ।
ਇਹ ਜਵਾਬ ਨਹੀਂ ਦਿੰਦੇ ਮਿੰਟੂ ਜੀ। ਮਲਕੀਤ ਜੀ ਕਹਿ ਰਹੇ ਨੇ ਕਿ ਆਪਣੀ ਸੈਲਰੀ ਤਾਂ ਵਧਾਉਣ ਨੂੰ ਫਿਰਦੇ ਇਹ ਚੁਰਾਸੀ ਹਜ਼ਾਰ ਤੋਂ ਤਿੰਨ ਲੱਖ। ਅਸੀਂ ਇਹ ਖਬਰ ਵੀ ਕੀਤੀ ਸੀ ਜੀ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ ਕਿ ਵਧਾਉਣ ਨੂੰ ਫਿਰਦੇ ਨੇ, ਦਾਅ ਲਾਉਣ ਨੂੰ ਫਿਰਦੇ ਆ, ਜੇ ਲੱਗ ਗਿਆ ਤੇ ਜੇ ਫੱਬ ਗਿਆ ਤਾਂ।
ਹੂੰ ਹੂੰ। ਬਿਲਕੁਲ ਬਿਲਕੁਲ। ਸਾਹਿਬ ਕਰ ਲਓ ਜੀ, ਕੋਈ ਗੱਲ ਨਹੀਂ, ਤੁਸੀਂ ਹੋਵੋ ਤਿਆਰ, ਅਸੀਂ ਪਾਵਾਂਗੇ ਵੋਟਾਂ ਤੁਹਾਨੂੰ, ਕਰਦੇ ਹਾਂ ਤੁਹਾਨੂੰ ਵੀ, ਬਣਾਉਣੇ ਆ ਤੁਹਾਨੂੰ ਮੁੱਖ ਮੰਤਰੀ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਖੜੋ ਤੁਸੀਂ, ਕੋਈ ਗੱਲ ਨਹੀਂ, ਵੋਟਾਂ 'ਚ ਖਲੋਵੋ ਖਲੋਵੋ। ਹਾਂਜੀ
ਲਲਿਤ ਜੀ ਕਹਿ ਰਹੇ ਨੇ ਕਿ ਸਰਕਾਰੀ ਵਿਭਾਗ ਕੀ ਕੰਟਰੈਕਟ ਵਾਲੇ ਨਹੀਂ ਬਖਸ਼ਦੇ। ਕੋਈ ਨਹੀਂ ਬਖਸ਼ਦਾ ਭਾਜੀ, ਜਿਹਦਾ ਮੌਕਾ ਲੱਗ ਜਾਂਦਾ ਸਭ ਬਸ ਹੜੱਪਣ ਨੂੰ ਫਿਰਦੇ ਹੁੰਦੇ ਆ।
ਹਾਂਜੀ। ਅਰੋੜਾ ਸਾਹਿਬ ਕਹਿ ਰਹੇ, ਕਹਿੰਦੇ ਕਿ ਭਾਜੀ ਹੁਣ ਸਕੂਟੀ ਨਹੀਂ, ਜਵਾਕ ਹੁਣ ਥਾਰ ਮੰਗਦੇ। ਹਾਂਜੀ, ਹੁਣ ਪਾਪਾ ਥਾਰ ਲੈਣੀ ਆ, ਥਾਰ ਲੈਣੀ ਆ।
ਸਹੀ ਗੱਲ। ਧੰਨਵਾਦ ਜੀ ਵਨ ਕੇ ਓਨ ਵਾਸਤੇ ਤੁਹਾਡਾ, ਤੁਹਾਡੇ ਕਰਕੇ ਹੈ, ਸ਼ੁਕਰੀਆ ਤੁਹਾਡਾ।